ਸਾਹਿਬ ਕਮਾਲ, ਚਵਰ ਛਤਰ ਤਖਤ ਦੇ ਮਾਲਕ ਸਾਹਿਬ ਸਤਿਗੁਰੂ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀਆਂ ਦੀ ਪਾਵਨ ਪਵਿੱਤਰ ਹਜ਼ੂਰੀ ਅੰਦਰ ਇਕੱਤਰ ਹੋਏ ਸਤਸੰਗੀ ਪਿਆਰਿਓ, ਹਫ਼ਤਾਵਾਰੀ ਦੀਵਾਨਾਂ ਅੰਦਰ ਗੁਰੂ ਤੇਗ ਬਹਾਦਰ ਪਾਤਸ਼ਾਹ ਜੀਆਂ ਦੇ ਪਾਵਨ ਬੋਲਾਂ ਦੀ ਵਿਚਾਰ ਆਪ ਜੀਆਂ ਨਾਲ ਰਲ ਮਿਲ ਕੇ ਸਾਂਝੀ ਕਰਦੇ ਆਏ ਹਾਂ। ਅੱਜ 20ਵੇਂ ਸ਼ਲੋਕ ਦੀ ਵਿਚਾਰ ਆਪ ਜੀਆਂ ਨਾਲ ਸਾਂਝੀ ਕਰਨੀ। ਅਸੀਸ ਬਖਸ਼ੋ, ਫਤਿਹ ਦੀ ਸਾਂਝ ਕਰੋ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭੈ ਨਾਸਨ ਦੁਰਮਤ ਹਰਨ, ਕਲ ਮੈਂ ਹਰ ਕੋ ਨਾਮ। ਭੈ ਦਾ ਅਰਥ ਡਰ, ਦੁਰਮਤ ਦਾ ਅਰਥ ਭੈੜੀ ਮਤ, ਹਰਨ ਦਾ ਮਤਲਬ ਨਾਸ਼ ਹੋ ਜਾਣਾ। ਕਲ ਕਲਯੁਗ ਦੇ ਅੰਦਰ ਗੁਰੂ ਤੇਗ ਬਹਾਦਰ ਜੀ ਅਸੀਸ ਦਿੰਦੇ, ਜਿਹਨੇ ਵੀ ਰੱਬ ਦੇ ਨਾਮ ਨੂੰ ਜਪਿਆ, ਮਾਲਕ ਨੇ ਉਹਦੇ ਡਰ ਵੀ ਖਤਮ ਕਰਤੇ, ਉਹਦੇ ਅੰਦਰੋਂ ਭੈੜੀ ਮਤ ਦਾ ਨਾਸ਼ ਵੀ ਕਰਤਾ। ਨਿਸ ਦਿਨ, ਜੋ ਦਿਨ ਰਾਤ ਨਾਨਕ ਭਜੈ, ਜਿਹੜਾ ਵੀ ਮਾਲਕ ਦਾ ਸਿਮਰਨ ਕਰੇਗਾ, ਸਫਲ ਹੋਏ ਤੇ ਕਾਮ, ਉਹਦੇ ਹਰ ਇੱਕ ਕੰਮ ਸਫਲੇ ਹੋ ਜਾਣੇ। ਅਸੀਂ ਰੋਜ਼ ਪੜ੍ਹ ਕੇ ਆਉਂਦੇ ਹਾਂ ਵੀ ਜਿਹੜਾ ਗੁਰੂ ਕੋਲ ਬਹਿ ਕੇ ਗੁਰੂ ਦੀ ਗੱਲ, ਗੁਰੂ ਦੇ ਸ਼ਬਦ ਦੀ ਕਮਾਈ ਕਰਦਾ, ਸਤਿਗੁਰੂ ਉਹਦੇ ਅੰਦਰੋਂ ਭੈੜੀ ਮਤ ਦਾ ਨਾਸ਼ ਕਰ ਦਿੰਦੇ ਨੇ। ਜਿਵੇਂ ਅਸੀਂ ਸ਼ਬਦ ਪੜ੍ਹਦੇ ਹਾਂ, ਸਤਿਗੁਰ ਸਿੱਖ ਕੀ ਕਰੈ ਪ੍ਰਤਪਾਲ, ਸੇਵਕ ਕਉ ਗੁਰ ਸਦਾ ਦਿਆਲ, ਸਿੱਖ ਕੀ ਗੁਰ ਦੁਰਮਤ ਮਲ ਹਰੈ। ਗੁਰੂ ਸਿੱਖ ਦੇ ਵਿੱਚੋਂ ਭੈੜੀ ਮਤ ਦਾ ਨਾਸ਼ ਕਰ ਦਿੰਦਾ ਹੈ।
ਤਾਈਓ ਤਾਂ ਗੁਰੂ ਨਾਨਕ ਸਾਹਿਬ, ਗੁਰੂ ਅਰਜਨ ਸਾਹਿਬ ਜੀਆਂ ਸਾਨੂੰ ਅਸੀਸ ਦਿੱਤੀ ਵੀ ਆਪਣੇ ਸੱਜਣ ਮਿੱਤਰ ਵੀ ਉਹ ਬਣਾਵੋ ਜਿਨ੍ਹਾਂ ਦੇ ਕੋਲ ਬਹਿ ਕੇ ਪਾਪਾਂ ਵਾਲੀ ਮੱਤ ਦਾ ਨਾਸ਼ ਹੋ ਜਾਣਾ ਆ। ਜਿਨ੍ਹਾਂ ਦਸੰਦੜਿਆਂ ਦੁਰਮਤ ਵੰਝੈ, ਮਿੱਤਰ ਅਸਾਢੜੇ ਸੇਈ, ਹਉ ਟੁਟੇਂਦੀ ਜਗ ਸਬਾਇਆ ਜਨ ਨਾਨਕ ਵਿਰਲੇ ਕੇਈ। ਉਹਨਾਂ ਕੋ ਬਹਿ ਜਿਨ੍ਹਾਂ ਕੋ ਬਹਿ ਕੇ ਤੇਰੇ ਅੰਦਰੋਂ ਮਾੜੀ ਮੱਤ, ਤੇਰੇ ਅੰਦਰੋਂ ਭੈੜੀ ਸੋਚ ਖਤਮ ਹੋ ਜਾਵੇ। ਹੁਣ ਵੇਖਿਓ, ਜਿਨ੍ਹਾਂ ਦੇ ਅੰਦਰ ਮਾੜੀ ਮੱਤ ਆ, ਡਰਦੇ ਵੀ ਉਹ ਨੇ, ਕਿਉਂਕਿ ਸਤਿਗੁਰੂ ਜੀ ਕਹਿੰਦੇ ਜਿਹਦੇ ਕੋਲ ਭੈੜੀ ਮੱਤ ਆ, ਡਰਪੋਕ ਉਹ ਆਇਆ ਵਾ। ਸੱਚੀ ਮੱਤ ਵਾਲਾ ਕਦੇ ਡਰਦਾ ਵੀ ਨਹੀਂ ਆਇਆ। ਜੇ ਭੈੜੀ ਮੱਤ ਸੱਜਣ ਠੱਗ ਕੋਲ ਆਇਆ, ਜਿਹਨੇ ਇਹ ਪ੍ਰਣ ਕਰ ਲਿਆ ਵੀ ਅੱਜ ਗੁਰੂ ਨਾਨਕ ਸਾਹਿਬ ਜੀਆਂ ਨੂੰ ਜ਼ਹਿਰ ਦੇ ਕੇ ਮਾਰ ਕੇ ਇਹਨਾਂ ਦੇ ਕੋਲ ਜੋ ਧਨ ਦੌਲਤ ਉਹ ਲੁੱਟ ਲੈਣਾ ਆ, ਇਹ ਭੈੜੀ ਮੱਤ ਆਇਆ ਵਾ। ਪਰ ਗੁਰੂ ਨਾਨਕ ਸਾਹਿਬ ਸੱਚੀ ਮੱਤ ਆਇਆ ਵਾ। ਗੁਰੂ ਨਾਨਕ ਸਾਹਿਬ ਸੱਚੀ ਸੋਚ ਦੇ ਪੁਜਾਰੀ ਨੇ। ਸੱਚ ਦੇ ਸਾਹਮਣੇ ਗੁਰੂ ਨਾਨਕ ਸਾਹਿਬ ਜੀਆਂ ਨੇ ਆਖਿਆ ਇਹ ਨਹੀਂ ਵੀ ਤੇਰਾ ਪਕਵਾਨ ਨਹੀਂ ਛਕਣਾ, ਤੇਰਾ ਭੋਜਨ ਨਹੀਂ ਛਕਣਾ, ਤੇਰੇ ਕੋਲ ਬਹਿਣਾ ਨਹੀਂ, ਤੇਰੇ ਨਾਲ ਗੱਲ, ਇਹ ਨਹੀਂ ਆਖਿਆ। ਸਗੋਂ ਗੁਰੂ ਨਾਨਕ ਸਾਹਿਬ ਜੀਆਂ ਮਰਦਾਨੇ ਨੂੰ ਆਖਿਆ, ਮਰਦਾਨਿਆ ਆ ਬਹਿ ਕੇ ਮਾਲਕ ਦੀ ਸਿਫਤ ਕਰੀਏ ਜੇ ਮਾਲਕ ਨੇ ਖਾਣਾ ਬਖਸ਼ਿਆ ਆ ਵਾ। ਸੱਜਣ ਸੇਈ ਨਾਲ ਮੈਂ ਚੱਲਦਿਆਂ ਨਾਲ ਚੱਲਨ, ਜਿੱਥੇ ਲੇਖਾ ਮੰਗੀਐ ਤਿੱਥੇ ਖੜੇ ਦਿਸਨ। ਇਹ ਸ਼ਬਦ ਸੁਣਾਇਆ, ਸੱਜਣਾ ਜਿਨ੍ਹਾਂ ਦੀ ਖਾਤਰ ਤੂੰ ਇਹ ਮਾੜੇ ਕੰਮ, ਮਾੜੀ ਸੋਚ, ਮਾੜੇ ਫੁਰਨੇ ਲੈ ਕੇ ਕਿਸੇ ਲਈ ਜ਼ਹਿਰ ਦਵੇਂਗਾ, ਇਹ ਜ਼ਹਿਰ ਕੱਲ ਨੂੰ ਤੈਨੂੰ ਵੱਢਣੀ ਪੈਣੀ ਆ। ਜੇ ਮਾੜਾ ਕਰੇਗਾ, ਮਾੜਾ ਸੋਚੇਗਾ, ਇਹ ਕੱਲ ਤੇਰੇ ਕੋਲੇ ਆਉਣਾ। ਕਿਹਨਾਂ ਦੀ ਖਾਤਰ ਕਰਦਾ ਆ? ਰੱਬ ਦੇ ਘਰ ਦੇ ਵਿੱਚ ਨਿਬੇੜਾ ਹੋਣਾ ਆ। ਇੱਕ ਪਾਸੇ ਸੱਚ ਵਾਲੇ ਨੇ, ਇੱਕ ਪਾਸੇ ਝੂਠ ਵਾਲੇ ਨੇ। ਵੇਖੀਂ ਉੱਥੇ ਆ ਝੂਠ ਬੋਲ ਬੋਲ ਕੇ ਉੱਥੇ ਵੀ ਕਿਤੇ ਮਾੜੇ ਪਾਸੇ ਨਾ ਚਲਿਆ ਜਾਵੇ। ਇੰਨੀ ਕੁ ਗੱਲ ਸਮਝਾਈ ਆ ਸ਼ਬਦ ਦੇ ਵਿੱਚ। ਅੱਜ ਗੁਰੂ ਨਾਨਕ ਸਾਹਿਬ ਨੂੰ ਕਹਿੰਦਾ, ਗੁਰੂ ਨਾਨਕ ਸਾਹਿਬ ਇਹ ਖਾਣਾ ਨਹੀਂ ਖਾਣਾ। ਆਪ ਪਰੋਸਿਆ ਹੋਇਆ, ਆਪ ਅੱਗੇ ਰੱਖਿਆ ਖਾਣਾ ਖੋਹ ਕੇ ਲੈ ਜਾਂਦਾ, ਕਹਿੰਦਾ ਇਹ ਨਾ ਖਾਇਓ, ਇਹ 'ਚ ਮੈਂ ਜ਼ਹਿਰ ਪਾਈ ਆ ਵਾ। ਸਾਡੇ ਸਤਿਗੁਰੂ ਜੀ ਵੇਖੋ ਕਿੱਡੇ ਕਮਾਲ ਦੇ ਨੇ, ਫਿਰ ਵੀ ਉਹਦੇ ਕੋਲ ਬਹਿ ਕੇ ਉਹਨੂੰ ਫੇਰ ਪਿਆਰ ਨਾਲ ਸਮਝਾ ਕੇ ਉਹਦੇ ਕੋਲ ਖਾਣਾ ਵੀ ਖਾਧਾ, ਉਹਨੂੰ ਫੇਰ ਸਿੱਖਿਆ ਦਿੱਤੀ, ਓਏ ਜਿਨ੍ਹਾਂ ਦੇ ਲਈ ਕਰਦਾ ਇਹ ਮਾੜੀ ਮੱਤ ਆਇਆ ਵਾ। ਮੈਂ ਕਹਿੰਦਾ ਜੇ ਉਹਨੂੰ ਸੱਚੀ ਮੱਤ ਮਿਲੀ ਤੇ ਉਹ ਡਰ ਗਿਆ ਆ ਵਾ, ਨਹੀਂ ਇਹ ਨਹੀਂ ਕੰਮ ਕਰਨਾ, ਉਹਦੇ ਅੰਦਰੋਂ ਉਹ ਦੁਨੀਆ ਵਾਲਾ ਡਰ ਖਤਮ ਹੋ ਗਿਆ, ਨਿਰੰਕਾਰ ਵਾਲਾ ਡਰ ਪੈ ਗਿਆ ਆ। ਇੱਕ ਗੱਲ ਇਹ ਵੀ ਯਾਦ ਰੱਖਿਓ, ਰੱਬ ਦਾ ਡਰ, ਰੱਬ ਨੇ ਜਿੰਨਾ ਗੁਰਬਾਣੀ ਵਿੱਚ ਸਾਨੂੰ ਡਰ ਦੀ ਵਿਆਖਿਆ, ਉਸ ਡਰ ਦੇ ਵਿੱਚੋਂ ਪਿਆਰ ਪੈਦਾ ਹੁੰਦਾ ਆ।
ਜੀ ਗੁਰੂ ਨਾਨਕ ਸਾਹਿਬ ਲਿਖਦੇ ਨੇ ਨਾ, ਭੈ ਵਿੱਚ ਸੂਰਜ ਭੈ ਵਿੱਚ ਚੰਦ, ਕੋਹ ਕਰੋੜੀ ਚਲਤ ਨਾ ਅੰਤ। ਚੇਤਾ ਰੱਖਿਓ, ਜੇ ਸੂਰਜ ਚੰਦ ਹਵਾ ਪਾਣੀ ਰੱਬ ਦੇ ਡਰ ਵਿੱਚ ਨੇ, ਉਹ ਸਾਨੂੰ ਕਦੇ ਤਕਲੀਫ ਨਹੀਂ ਦਿੰਦੇ। ਜੇ ਜਾਣ ਕੇ ਵੇਖੋ ਵੀ ਉਹ ਰੱਬ ਦੀ ਭੈ ਭਾਵਨੀ ਵਿੱਚ ਚੱਲ ਕੇ ਸਾਡੇ ਲਈ ਸੁੱਖ ਪ੍ਰਦਾਨ ਕਰਦੇ ਨੇ। ਧੁੱਪ ਦਾ ਵੱਧ ਹੋਣਾ ਫਸਲਾਂ ਦੀ ਪਕਿਆਈ ਆਇਆ ਵਾ, ਠੰਡ ਵੱਧ ਹੋ ਜਾਣੀ ਬੀਜ ਦਾ ਪੁੰਗਰਨਾ ਆ। ਹਰ ਇੱਕ ਬਣਤਰ ਰੱਬ ਨੇ ਬਹੁਤ ਨਿਆਰੇ ਤਰੀਕੇ ਨਾਲ ਬਣਾਈ ਹੋਈ ਆ। ਸਾਡੇ ਲਈ ਕਿਤੇ ਨਾ ਕਿਤੇ ਉਹ ਕੌੜੀ ਹੋ ਸਕਦੀ, ਪਰ ਰੱਬ ਦੀ ਬਣਾਈ ਹੋਈ ਖੇਡ ਦੇ ਵਿੱਚੋਂ ਅੱਗੇ ਪਿਆਰ ਪੈਦਾ ਹੁੰਦਾ ਹੈ। ਪਰ ਸਾਡੇ ਸਤਿਗੁਰੂ ਜੀ ਕਹਿੰਦੇ ਰੱਬ ਦਾ ਡਰ ਰੱਖ, ਰੱਬ ਪ੍ਰਤੀ ਪਿਆਰ ਰੱਖ, ਜਿੰਨਾ ਰੱਖੇਗਾ ਤੇਰੇ ਅੰਦਰੋਂ ਮਾੜੀ ਮੱਤ ਚਲੇਗੀ, ਡਰ ਖਤਮ ਹੋ ਗਿਆ। ਜਿਹਨੇ ਵੀ ਰੱਬ ਦਾ ਨਾਮ ਜਪਿਆ, ਸਤਿਗੁਰੂ ਜੀ ਕਹਿੰਦੇ ਰੱਬ ਦੇ ਨਾਮ ਨੇ ਉਹਦੇ ਵਿੱਚੋਂ ਭੈੜੀ ਮੱਤ ਦਾ ਨਾਸ਼ ਕਰਤਾ। ਅੱਗੇ ਕਹਿੰਦੇ ਨਿਸ ਦਿਨ ਜੋ ਨਾਨਕ ਭਜੈ, ਜਿਹੜਾ ਦਿਨ ਰਾਤ ਇਹ ਵਾਲੇ ਮਾਲਕ ਨੂੰ ਜਪੇਗਾ, ਸਫਲ ਹੋਏ ਤੇ ਕੰਮ, ਉਹਦੇ ਸਾਰੇ ਕੰਮ ਸਫਲੇ ਹੋ ਜਾਣਗੇ। ਸਾਡੇ ਜਿੰਨੇ ਕਾਰਜ ਸਵਾਰੇ ਗਏ, ਸਾਡੇ ਗੁਰੂਆਂ ਨੇ ਸਵਾਰੇ। ਸਾਡੇ ਲਈ ਸਾਡੇ ਗੁਰੂ ਨਾਨਕ ਸਾਹਿਬ ਜੀ ਸਾਡੇ ਲਈ ਬਹੁਤ ਵਿਲੱਖਣ ਤਾਕਤ ਲੈ ਕੇ ਆਏ ਨੇ। ਮੈਂ ਬਹੁਤ ਵਾਰੀ ਗੱਲ ਕਰਦਾ ਵੀ ਗੁਰੂ ਨਾਨਕ ਸਾਹਿਬ ਦੀ ਜਪਜੀ ਸਾਹਿਬ ਨੇ ਸਾਡੇ ਜ਼ਿੰਦਗੀ ਦੇ ਜਿਉਣੇ ਨੂੰ ਬਦਲ ਕੇ ਰੱਖਤਾ ਹੈ। ਜਿਹੜਾ ਅਸੀਂ ਇੱਕ ਓੰਕਾਰ ਪੜ੍ਹਦੇ ਆਏ ਹਾਂ, ਇੱਥੋਂ ਲੈ ਕੇ ਜਿੰਨੀ ਨਾਮ ਧਿਆਇਆ ਗਏ ਮਸ਼ੱਕਤ ਘਾਲ, ਇਹਨਾਂ 38 ਪੌੜੀਆਂ 'ਚ ਗੁਰੂ ਨਾਨਕ ਸਾਹਿਬ ਨੇ ਜ਼ਿੰਦਗੀ ਦੀ ਮਿਹਨਤ ਲਿਖੀ ਹੈ। ਆ ਕਦੇ ਸਮਝ ਕੇ ਵੇਖਿਓ, ਪਹਿਲਾਂ ਸੁਣਿਆ ਦੀਆਂ, ਫਿਰ ਮੰਨੇ ਦੀ, ਫਿਰ ਪੰਚ ਦੀ ਗੱਲ ਆ, ਫਿਰ ਪੰਚ ਤੇ ਪਹੁੰਚ ਕੇ ਵੀ ਗੱਲ ਇਹ ਕਰਤੀ ਵੀ ਇੱਥੇ ਬਹੁਤ ਨੇ, ਅਸੰਖੇ ਨੇ ਜਿਨ੍ਹਾਂ ਨੇ ਪਾਪ, ਪਰ ਅਸੰਖ ਉਹ ਵੀ ਨੇ ਜਿਨ੍ਹਾਂ ਨੇ ਨਾਮ ਵੀ ਕਮਾਇਆ ਹੈ। ਕਈ ਉਹ ਵੀ ਨੇ ਜਿਨ੍ਹਾਂ ਨੇ ਤੀਰਥਾਂ ਤੇ ਜਾ ਕੇ ਬਹੁਤ ਤਾਕਤਾਂ ਲੈਣ ਦੀ ਗੱਲ ਕੀਤੀ। ਇੱਥੇ ਉਹ ਵੀ ਨੇ ਜਿਹੜੇ ਸੱਚਖੰਡ ਵਸੈ ਨਿਰੰਕਾਰ ਦੀ ਕਹਾਣੀ ਨੂੰ ਵੀ ਸਮਝ ਗਏ। ਗੁਰੂ ਨਾਨਕ ਸਾਹਿਬ ਜੀਆਂ ਨੇ ਸਾਡੇ ਕਾਰਜਾਂ ਨੂੰ ਸਵਾਰਿਆ ਆ। ਬਾਹਰੀ ਕਾਰਜ ਕੀ ਸਵਾਰਨੇ, ਸਾਡੀ ਰੂਹਾਨੀ ਕਾਰਜ ਸਵਾਰਨੇ ਜ਼ਰੂਰੀ ਨੇ। ਬਾਹਰ ਦੇ ਪੱਖ ਤੇ ਮਿਹਨਤ ਕਰਦੇ ਆਏ ਆ, ਸਾਡੀ ਮਿਹਨਤ ਬੋਲਦੀ ਆਇਆ ਵਾ। ਅਸੀਂ ਕੁਝ ਮਿਹਨਤ ਕਰੀਏ, ਇੱਕ ਇੱਕ ਕੰਮ ਨੂੰ 5-10 ਸਾਲ ਲਾਈਏ ਨਾ, ਸਾਡੇ 10 ਸਾਲਾਂ ਬਾਅਦ ਆਪਣੀ ਜ਼ਿੰਦਗੀ ਦਾ ਅਨੁਮਾਨ ਵੇਖੋ ਵੀ ਮੈਂ ਕਿੱਥੋਂ ਸ਼ੁਰੂਆਤ ਕਰਕੇ ਕਿੱਥੇ ਪਹੁੰਚ ਗਿਆ ਆ। ਸਵਾਦ ਉਸ ਦਿਨ ਜਿੱਦਣ ਮੈਂ ਜਪਜੀ ਸਾਹਿਬ ਨੂੰ 10 ਸਾਲ ਪੜ੍ਹਿਆ ਤੇ ਮੇਰੀ ਜ਼ਿੰਦਗੀ ਦੇ ਵਿੱਚ ਸਵਾਦ ਵਾਹਿਗੁਰੂ ਨਾਮ ਜਪਣ ਦਾ ਆਵੇਗਾ, ਉਦਣ ਜ਼ਿੰਦਗੀ ਦੇ ਕਾਰਜ ਸਵਾਰਨੇ ਨੇ। ਇਹ ਸਤਿਗੁਰੂ ਜੀ ਪਹਿਲੇ ਬੰਦ 'ਚ ਅਸੀਸ ਦਿੰਦੇ ਨੇ। ਅਗਲੇ ਬੰਦ 'ਚ ਆਖਣ ਲੱਗੇ, ਜਿਹਬਾ ਗੁਣ ਗੋਬਿੰਦ ਭਜੋ। ਇਹ ਜ਼ੁਬਾਨ ਮਾਲਕ ਦੇ ਗੁਣ ਗਾ, ਕਰਨ ਸੁਨੋ ਹਰ ਨਾਮ। ਆਪਣਿਆਂ ਕੰਨਾਂ ਦੇ ਨਾਲ ਮਾਲਕ ਦੀ ਬਾਣੀ ਨੂੰ ਸੁਣ। ਕਹੋ ਨਾਨਕ ਸੁਨ ਰੇ ਮਨਾ, ਜਿਹਨੇ ਵੀ ਇਹ ਮਾਲਕ ਦੇ ਬਚਨਾਂ ਨੂੰ ਸੁਣਿਆ, ਪਰੈ ਨਾ ਜਮ ਕੈ ਧਾਮ, ਉਹ ਜਮਾਂ ਦੀਆਂ ਫਾਹੀਆਂ 'ਚ ਨਹੀਂ ਪੈਂਦਾ। ਹੁਣ ਸਤਿਗੁਰੂ ਜੀ ਅਗਲੇ ਬੰਦ 'ਚ ਸਾਨੂੰ ਸਮਝਾਉਂਦੇ ਨੇ ਵੀ ਜ਼ੁਬਾਨ ਨਾਲ ਵਾਹਿਗੁਰੂ ਵਾਹਿਗੁਰੂ ਮਾਲਕ ਦਾ ਨਾਮ ਤੇ ਕੰਨਾਂ ਨਾਲ ਮਾਲਕ ਦਾ ਨਾਮ ਸੁਣ। ਅਸੀਂ ਰੋਜ਼ ਪੜ੍ਹ ਕੇ ਆਉਂਦੇ ਹਾਂ ਜਾਂ ਆਨੰਦ ਸਾਹਿਬ ਦੇ ਵਿੱਚ ਸਾਨੂੰ ਗੁਰੂ ਰੋਜ਼ ਸਮਝਾਉਂਦਾ, ਇਹ ਰਸਨਾ ਤੂੰ ਅਨਰਸ ਰਾਚ ਰਹੀ, ਤੇਰੀ ਪਿਆਸ ਨਾ ਜਾਏ। ਸਾਨੂੰ ਸਮਝਾਇਆ ਜਾਂਦਾ ਆ ਵਾ ਵੀ ਕਿਹੜਿਆਂ ਸਵਾਦਾਂ ਵਿੱਚ ਆਇਆ। ਇਹ ਜ਼ੁਬਾਨ ਤੋਂ ਜਿੰਨਾ ਤੂੰ ਦੁਨਿਆਵੀ ਰਸ ਦੀ ਗੱਲ ਕਰੇਂਗਾ ਨਾ, ਓਨਾ ਇਹਨੇ ਦੁਨਿਆਵੀ ਰਸ ਵਰਗਾ ਬਣ ਜਾਣਾ। ਕਦੋਂ ਇਸ ਜ਼ੁਬਾਨ ਤੋਂ ਮਾਲਕ ਦਾ ਨਾਮ ਜਪੇਂਗਾ? ਇਹ ਵੀ ਗੱਲ ਯਾਦ ਰੱਖਿਓ, ਸਤਿਗੁਰੂ ਜੀ ਕਹਿੰਦੇ ਜਿਹੜਾ ਜਿਵੇਂ ਦਾ ਜ਼ੁਬਾਨ ਦਾ ਰਸ ਹੋਣਾ ਆ ਨਾ, ਉਵੇਂ ਦਾ ਤੇਰੀ ਜ਼ਿੰਦਗੀ ਦਾ ਰਸ ਬਣ ਜਾਣਾ ਆ ਵਾ। ਸਾਡੀ ਜ਼ਿੰਦਗੀ, ਸਾਡੀ ਜ਼ੁਬਾਨ ਸਾਡਿਆਂ ਕੰਨਾਂ ਦੇ ਸਰੋਤਾਂ ਤੇ ਖਲੋਤੀ ਆ ਵਾ। ਗੁਰੂ ਅਰਜਨ ਸਾਹਿਬ ਜੀ ਕਹਿੰਦੇ, ਨਹਿਨੋ ਨੀਂਦ ਪਰ ਦ੍ਰਿਸ਼ਟ ਵਿਕਾਰ, ਸ਼ਰਵਣ ਸੋਏ ਸੁਣ ਨਿੰਦ ਵਿਚਾਰ, ਰਸਨਾ ਸੋਈ ਲੋਭ ਮੀਠੇ ਸਾਦ। ਜਿਨ੍ਹਾਂ ਦੀਆਂ ਜ਼ੁਬਾਨਾਂ ਭੈੜਿਆਂ ਬੋਲਾਂ ਦੇ ਵਿੱਚ ਨੇ, ਜਿਨ੍ਹਾਂ ਦੇ ਕੰਨ ਭੈੜਿਆਂ ਬੋਲਾਂ ਦੇ ਨਾਲ ਜੁੜ ਗਏ ਨੇ, ਉਹਨਾਂ ਦੀ ਜ਼ਿੰਦਗੀ ਵੀ ਉਵੇਂ ਦੀ ਬਣ ਗਈ ਆ ਵਾ। ਇਸ ਗੱਲ ਨੂੰ ਅਪਣਾਇਓ, ਸਮਝਿਓ। ਗੁਰੂ ਨਾਨਕ ਸਾਹਿਬ ਜੀ ਕਹਿੰਦੇ, ਫਿੱਕੋ ਫਿੱਕਾ ਸੱਦੀਐ, ਫਿੱਕੈ ਫਿੱਕੀ ਸੋਏ। ਜਿਨ੍ਹਾਂ ਨੇ ਜ਼ੁਬਾਨ ਤੋਂ ਫਿੱਕਾ ਬੋਲਿਆ, ਉਹਨਾਂ ਦਾ ਤਨ ਮਨ ਫਿੱਕਾ ਹੋਇਆ ਆ ਵਾ। ਉਹਨਾਂ ਦਾ ਤਨ ਵੀ ਫਿੱਕਾ ਹੋ ਗਿਆ, ਅੰਦਰ ਦਾ ਮਨ ਵੀ ਫਿੱਕਾ ਹੋ ਗਿਆ। ਜਿੰਨੇ ਭੈੜੇ ਬੋਲ ਜ਼ੁਬਾਨ ਤੇ ਨੇ, ਓਨੇ ਹੀ ਭੈੜੇ ਬੋਲ ਅੰਦਰ ਨੇ ਸਾਡੇ। ਇਹ ਤਾਂ ਇੱਕ ਆਮ ਜਿਹੀ ਗੱਲ ਆ, ਜੋ ਟੈਂਕੀ ਦੇ ਵਿੱਚ ਪਾਇਆ ਆ ਨਾ, ਬਰਤਨ 'ਚ ਜੋ ਭਾਂਡਾ ਪਦਾਰਥ ਪਾਇਆ, ਨਿਕਲਣਾ ਉਹੀਓ ਬਾਹਰ ਆਇਆ ਆ ਵਾ। ਇੱਥੇ ਦਿਮਾਗ ਰੂਪੀ ਟੈਂਕੀ 'ਚ ਜੋ ਪਾਵਾਂਗੇ, ਜ਼ੁਬਾਨ ਨੇ ਕੱਢਣਾ ਵੀ ਉਹੀਓ ਆਇਆ ਆ ਵਾ। ਇਹ ਕਦੇ ਵੀ ਨਹੀਂ ਹੋਇਆ ਵੀ ਇੱਥੇ ਗੰਦ ਹੋਵੇ ਤੇ ਜ਼ੁਬਾਨ ਆਖੇ ਵਾਹਿਗੁਰੂ, ਇਹ ਕਦੇ ਵੀ ਨਹੀਂ ਹੋਣਾ। ਦੁਨੀਆ ਨੂੰ ਭਰਮਾ ਸਕਦੇ ਆ ਜਾਂ ਸ਼ਬਦਾਂ ਦੀ ਬਣਤਰ ਬਣਾ ਕੇ, ਪਰ ਮਾਲਕ ਦੇ ਘਰ 'ਚ ਸਤਿਗੁਰੂ ਜੀ ਕਹਿੰਦੇ ਜਿਹਦੇ ਅੰਦਰ ਉਹੀਓ ਜ਼ੁਬਾਨਾਂ ਤੇ ਬਾਹਰ ਨਿਕਲਣਾ ਆ, ਜਿਹਦੀ ਜ਼ੁਬਾਨ ਤੇ ਗੰਦ, ਉਹਦੇ ਅੰਦਰ ਵੀ ਗੰਦ ਆਇਆ ਵਾ। ਸਤਿਗੁਰੂ ਜੀ ਕਹਿੰਦੇ ਇਸ ਕਰਕੇ ਆਪਣੀ ਜ਼ੁਬਾਨ ਤੋਂ ਮਾਲਕ ਦੀ ਸਿਫਤ ਕਰ। ਇਹਨਾਂ ਕੰਨਾਂ ਦੇ ਨਾਲ ਜਿੰਨਾ ਤੂੰ ਮਾਲਕ ਨੂੰ ਸੁਣੇਗਾ, ਓਨਾ ਤੇਰਾ ਜਮਾਂ ਕੀ ਫਾਹੀ ਕੱਟੀ ਜਾਣੀ ਹੈ। ਕਿੱਡੀ ਸੌਖੀ ਹੋਣੀ ਹੈ। ਮੈਂ ਕਹਿੰਦਾ ਗੁਰੂ ਨਾਨਕ ਸਾਹਿਬ ਕਿੰਨਾ ਹੋਣਾ ਵੱਡਾ ਭਾਈ ਮਰਦਾਨਾ, ਜਿਹਨੇ 54 ਸਾਲ ਗੁਰੂ ਨਾਨਕ ਸਾਹਿਬ ਨੂੰ ਸੁਣਿਆ ਆ।
ਸੁਣਿਆ ਨਹੀਂ, ਗੁਰੂ ਨਾਨਕ ਸਾਹਿਬ ਨੂੰ ਮੰਨਿਆ ਵੀ ਆਇਆ। ਉਹਦੇ ਬਦਲੇ ਪਤਾ ਨਹੀਂ ਕਿੰਨੇ ਕੁ ਬੋਲ ਕਬੋਲ ਸੁਣਨੇ ਪਏ, ਕਿੰਨੀਆਂ ਕੁ ਥਾਵਾਂ ਥੂਵਾਂ ਦੇ ਉੱਤੇ ਅੜਚਣਾਂ ਦੇ ਵਿੱਚ ਗੁਰੂ ਨਾਨਕ ਸਾਹਿਬ ਦੇ ਨਾਲ ਉਹ ਭਾਗੀ ਰਿਹਾ ਆ। ਕਦੇ ਜਾਣ ਕੇ ਵੇਖੋ ਵੀ ਮਰਦਾਨੇ ਦੀ ਕਿੰਨੀ ਮਿਹਨਤ ਹੋਣੀ ਆ। ਗੁਰੂ ਨਾਨਕ ਸਾਹਿਬ ਨੇ ਮਰਦਾਨੇ ਨੂੰ ਹਰ ਵੇਲੇ ਆਪਣੇ ਨਾਲ ਰੱਖਿਆ ਆ। ਕਿੰਨਾ ਉਹ ਮਰਦਾਨਾ ਗੁਰੂ ਦੀ ਗੁਣ ਗਾਉਣ ਵਾਲਾ ਤੇ ਗੁਰੂ ਨੂੰ ਸੁਣਨ ਵਾਲਾ ਹੋਣਾ ਆ। ਇੱਕ ਵਾਰੀ ਤਾਂ ਆਖਿਆ ਵੀ ਗੁਰੂ ਨਾਨਕ ਸਾਹਿਬ ਆਹ ਰੱਖ ਦਈਏ, ਇੱਧਰੋਂ ਰੋਕ ਦੀ, ਕਿਤੇ ਤਾਂ ਗੁਰੂ ਨਾਨਕ ਸਾਹਿਬ ਨੂੰ ਕਿਤੇ ਰੋਕਣ ਲਈ ਕਿਤੇ ਨਾ ਵਾਲਾ ਸ਼ਬਦ ਹੋਵੇ ਉਹਦੇ ਲਈ। ਕਹਿੰਦਾ ਨਹੀਂ, ਗੁਰੂ ਨਾਨਕ ਸਾਹਿਬ ਜਿੱਥੇ ਜਾਵੋਗੇ ਤੁਹਾਡੇ ਨਾਲ ਆਏ ਆ। ਤੇ ਜਿੱਦਣ ਵਾਹਿਗੁਰੂ ਆਖਰੀ ਸਮਾਂ ਆਇਆ ਨਾ, ਗੁਰੂ ਨਾਨਕ ਸਾਹਿਬ ਨੇ ਆਪਣੀ ਗੋਦ 'ਚ ਬਹਾ ਕੇ, ਕਿਉਂਕਿ ਤਕਰੀਬਨ 10 ਕੁ ਸਾਲ ਵੱਡੇ ਨੇ ਭਾਈ ਮਰਦਾਨਾ, ਗੋਦ 'ਚ ਬਹਾ ਕੇ ਆਖਿਆ ਵੀ ਦੱਸ ਮਰਦਾਨਿਆ ਕੀ ਚਾਹੀਦਾ ਆ ਵਾ, ਦੇ ਦਈਏ, ਇੱਥੇ ਸਾਰੀ ਜ਼ਿੰਦਗੀ ਤੈਨੂੰ ਪੂਜਿਆ ਕਰਨਗੇ, ਮੜੀ ਬਣਾ ਦਿੰਨੇ ਆ ਵਾ, ਕੀ ਚਾਹੁੰਦਾ ਆ ਵਾ। ਉਹਨੇ ਆਖਰੀ ਵੇਲੇ ਹੀ ਉਹ ਮੰਗਿਆ ਵੀ ਮਾਲਕਾ ਹੁਣ ਵੀ ਆਪਣੇ ਚਰਨਾਂ 'ਚ ਰੱਖਿਆ, ਅੱਗੇ ਵੀ ਆਪਣੇ ਚਰਨਾਂ 'ਚ ਰੱਖ ਲਈ, ਹੋਰ ਕੁਝ ਵੀ ਨਹੀਂ ਚਾਹੀਦਾ ਮੈਨੂੰ। ਜੇ ਮੈਂ ਇੱਥੇ ਗੁਰੂ ਨਾਨਕ ਜੀ ਤੁਹਾਨੂੰ ਸੁਣਿਆ, ਅੱਗੇ ਵੀ ਖੇਡ ਐਵੇਂ ਦੀ ਬਣਾਇਓ, ਆਪਣੇ ਕੋਲ ਰੱਖਿਓ, ਮੈਂ ਸਾਰੀ ਜ਼ਿੰਦਗੀ ਸੁਣਾ ਵੀ ਤੁਹਾਨੂੰ ਤੇ ਗਾਵਾਂ ਵੀ ਤੁਹਾਨੂੰ। ਇਹ ਆ ਗਾਉਣਾ ਤੇ ਸੁਣਨਾ। ਸਾਡੇ ਗਾਏ, ਸਾਡੇ ਸੁਣੇ, ਸਾਡੇ ਮਨੋਰਥਵਾਦੀ ਨੇ। ਔਰ ਗੁਰੂ ਨਾਨਕ ਸਾਹਿਬ ਦੇ ਨਾਲ ਸੁਣਨ ਵਾਲਾ ਔਰ ਕਹਿਣ ਵਾਲਾ ਜਿਹੜਾ ਹਰ ਵੇਲੇ ਨਾਲ ਆਇਆ ਵਾ, ਉਹਨੇ ਕੱਲੇ ਕੱਲੇ ਗੁਰੂ ਨਾਨਕ ਦੀਆਂ ਬੋਲਾਂ ਨੂੰ ਅਪਣਾਇਆ। ਤੇ ਤਾਂ ਸਤਿਗੁਰੂ ਜੀ ਕਹਿੰਦੇ ਨੇ, ਜਿਹਨੇ ਸੁਣਿਆ ਔਰ ਜਿਹਨੇ ਮੰਨਿਆ ਪਰੈ ਨਾ ਜਮ ਕੈ ਧਾਮ, ਉਹ ਭਾਈ ਇਹ ਦੁੱਖਾਂ ਦੀਆਂ ਫਾਹੀਆਂ ਤੋਂ ਦੂਰ ਹੋ ਗਿਆ। ਜੋ ਪ੍ਰਾਨੀ ਮਮਤਾ ਤਜੈ ਲੋਭ ਮੋਹ ਅਹੰਕਾਰ। ਕਹਿੰਦੇ ਜਿਹੜੇ ਮਨੁੱਖ ਨੇ ਨਾ ਆਪਣੇ ਅੰਦਰੋਂ ਮਾਇਆ ਦੀ ਲੋਭ, ਮੋਹ ਔਰ ਅਹੰਕਾਰ ਨੂੰ ਖਤਮ ਕਰ ਲਿਆ, ਕਹੋ ਨਾਨਕ ਆਪਨ ਤਰੈ ਔਰ ਨ ਲੇਤ ਉਧਾਰ। ਉਹ ਆਪ ਵੀ ਤਰ ਗਿਆ, ਉਹਦੇ ਨਾਲ ਜਿੰਨੇ ਜੁੜ ਗਏ ਨੇ ਉਹਨੇ ਸਾਰਿਆਂ ਦਾ ਹੀ ਬੇੜਾ ਪਾਰ ਕਰਤਾ ਹੈ। ਜਿਹਦੇ ਅੰਦਰ ਮਾਇਆ ਦੀ ਮਮਤਾ ਔਰ ਲੋਭ ਔਰ ਮੋਹ ਔਰ ਕਿਸੇ ਤਰ੍ਹਾਂ ਦਾ ਅਹੰਕਾਰ ਨਹੀਂ। ਮੈਂ ਕਹਿੰਦਾ ਗੁਰੂ ਨਾਨਕ ਸਾਹਿਬ ਦੇ ਅੰਦਰ ਸਾਰੇ ਤਰ੍ਹਾਂ ਦੀਆਂ ਕੁਆਲਿਟੀਆਂ ਨੇ, ਪਰ ਕਦੇ ਉਹਨਾਂ ਦਾ ਵਾਧਾ ਵਿਕਾਸ ਜਾਂ ਉਹਨਾਂ ਨੂੰ ਅਹੰਕਾਰ ਵਿੱਚ ਨਹੀਂ ਲੈ ਕੇ ਆਏ। ਅਹੰਕਾਰ ਇੱਕ ਨਿੱਕਾ ਜਿਹਾ ਪਰਦਾ ਹੀ ਆਇਆ ਵਾ।
ਮਾਇਆ ਗੁਰੂ ਨਾਨਕ ਸਾਹਿਬ ਕੋਲ ਵੀ ਬਹੁਤ ਆਇਆ ਵਾ। ਜਿਨ੍ਹਾਂ ਦੇ ਬੋਲ ਨੇ ਨਾ ਗੁਰੂ ਤੇਗ ਬਹਾਦਰ ਜੀ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀਆਂ ਦਾ ਉੱਠਣਾ ਬੈਠਣਾ ਵੀ ਬਹੁਤ ਧਨਾਢ ਲੋਕਾਂ ਨਾਲ ਆਇਆ। ਅਸੀਂ ਲੱਖੀ ਸ਼ਾਹ ਵਣਜਾਰੇ ਦੀ ਗੱਲ ਕਰਦੇ ਆਏ ਆ ਨਾ, ਜਿੱਥੇ ਅੱਜ ਦਿੱਲੀ ਦੇ ਵਿੱਚ ਬੰਗਲਾ ਸਾਹਿਬ ਆ, ਜਿੱਥੇ ਆਪਣੇ ਹੀ ਘਰ ਨੂੰ ਅੱਗ ਲਾਤੀ ਆ। ਆਪਣੇ ਵੱਡੇ ਬੰਗਲੇ ਨੂੰ ਵੀ ਅੱਗ ਲਾਉਣਾ ਕੋਈ ਆਮ ਬਾਤ ਨਹੀਂ ਉਹਨਾਂ ਸਮਿਆਂ ਦੇ ਵਿੱਚ ਵੀ, ਜਿਨ੍ਹਾਂ ਸਮਿਆਂ ਦੇ ਵਿੱਚ ਕੱਖਾਂ ਦੀਆਂ ਕੁੱਲੀਆਂ ਨੇ ਨਾ, ਕੁੱਲੀਆਂ ਨੂੰ ਬਣਾਉਣਾ ਬਹੁਤ ਮਿਹਨਤਾਨਾ ਲੱਗਦਾ ਆ, ਉਹਨਾਂ ਵੇਲਿਆਂ ਦੇ ਵਿੱਚ ਆਪਣੇ ਵੱਡੇ ਵੱਡੇ ਬੰਗਲੇ ਮਹਿਲਾਂ ਨੂੰ ਅੱਗ ਲਾ ਦੇਣੀ ਗੁਰੂ ਖਾਤਰ, ਇਹ ਵੀ ਵੱਡੇ ਹਿਰਦੇ ਦਾ। ਇਹਨਾਂ ਲੋਕਾਂ ਨਾਲ ਗੁਰੂ ਤੇਗ ਬਹਾਦਰ ਜੀਆਂ ਦਾ ਪਿਆਰ ਆਇਆ ਵਾ। ਪਰ ਜਾਣ ਕੇ ਵੇਖੋ ਵੀ ਐਡੇ ਧਨਾਢ ਲੋਕਾਂ ਨਾਲ ਪਿਆਰ, ਕਦੇ ਵੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀਆਂ ਨੇ ਕਿਸੇ ਪਾਸੋਂ ਮਾਇਆ ਦੀ ਮੰਗ ਕੀਤੀ ਹੋਵੇ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀਆਂ ਕੋਲ ਕਿਸੇ ਤਰ੍ਹਾਂ ਦਾ ਮੋਹ ਹੋਵੇ, ਆਪਣਾ ਵਸਾਇਆ ਹੋਇਆ ਆਪਣੀਆਂ ਜ਼ਮੀਨਾਂ, ਆਪਣਾ ਅਨੰਦਪੁਰ ਸਾਹਿਬ, ਆਪਣੇ ਧੀਆਂ ਬੱਚੇ ਸਾਰਾ ਕੁਝ ਛੱਡ ਛਡਾ ਕੇ ਕਿਸੇ ਦੇ ਲਈ ਆਪਣੇ ਆਪੇ ਨੂੰ ਵਾਰ ਦੇਣਾ, ਇਹ ਗੁਰੂ ਤੇਗ ਬਹਾਦਰ ਜੀ ਨੇ। ਉੱਤੋਂ ਇਹ ਵੀ ਅਹੰਕਾਰ ਨਹੀਂ ਕਦੇ ਕੀਤਾ ਵੀ ਹਾਂ ਅਸੀਂ ਅਹੰਕਾਰ ਵਿੱਚ ਇਹ ਗੱਲ ਕਹਿੰਦੇ ਹਾਂ ਵੀ ਅਸੀਂ ਜਨੇਊਆਂ ਦੀ ਰਾਖੀ ਕਹਿੰਦੇ ਨਹੀਂ ਭਾਈ, ਇਹ ਬਗਾਵਤੀ ਸੋਚ ਸੀ ਜਿਨ੍ਹਾਂ ਨੇ ਧੱਕੇ ਦੇ ਨਾਲ ਕਿਸੇ ਦੇ ਜਨੇਊ ਨੂੰ ਖਤਮ ਕਰਨ ਦੀ ਗੱਲ ਕੀਤੀ। ਉੱਥੇ ਸਿੱਖ ਆਪਣੀ ਹਿੱਕ ਡਾਹ ਕੇ ਇਹ ਗੱਲ ਕਹਿੰਦਾ ਆ, ਨਾ ਧੱਕਾ ਕਿਸੇ ਨਾਲ ਕੀਤਾ ਤੇ ਨਾ ਧੱਕਾ ਕਿਸੇ ਦੇ ਨਾਲ ਹੋਣ ਦੇਣਾ ਆ ਵਾ। ਜਿਹੜੀਆਂ ਸਿੱਖਾਂ ਦੇ ਹੱਥ ਕਿਰਪਾਨਾਂ ਨੇ, ਤਲਵਾਰਾਂ ਨੇ, ਸ਼੍ਰੀ ਸਾਹਿਬਾਂ ਨੇ, ਇਹ ਇਸ ਗੱਲ ਦੀਆਂ ਸੂਚਕ ਸੀ ਵੀ ਇਹ ਕਿਸੇ ਨਾਲ ਧੱਕਾ ਹੋਣ ਨਹੀਂ ਸੀ ਦਿੰਦੀਆਂ, ਇਸ ਕਰਕੇ ਪਹਿਨਾਈਆਂ ਹੋਈਆਂ ਨੇ। ਕਦੇ ਅਹੰਕਾਰ ਨਹੀਂ ਇਹਨਾਂ ਦਾ ਆਪਣੇ ਆਪ ਤੇ, ਉਹ ਨਹੀਂ ਵੀ ਇਹਨੂੰ ਈਗੋ ਵਿੱਚ ਲੈ ਕੇ ਕਹਿੰਦੇ ਨਹੀਂ, ਇਹ ਤਾਂ ਗੁਰੂ ਨੇ ਫੜਾਈਆਂ ਇਸ ਖਾਤਰ ਸੀ ਵੀ ਕਿਸੇ ਮਜ਼ਲੂਮ, ਕਿਸੇ ਦੀ ਸੁਰੱਖਿਆ ਦੇ ਲਈ ਨੇ। ਦੇਖੋ ਗੁਰੂ ਸਾਹਿਬ ਇਹ ਕਹਿੰਦੇ ਨੇ, ਸਾਡੀਆਂ ਜ਼ਿੰਦਗੀਆਂ ਵੇਖੋ ਵੀ ਅਸੀਂ ਅਹੰਕਾਰ ਵੀ ਸਭ ਤੋਂ ਵੱਧ ਆਇਆ ਵਾ। ਮਾਇਆ, ਲੋਭ, ਮੋਹ, ਅਹੰਕਾਰ ਦੇ ਇਹਨਾਂ ਝੰਜਟਾਂ ਦੇ ਵਿੱਚ ਕਿਵੇਂ ਫਸੇ ਖਲੋਤੇ ਆ। ਗੁਰੂ ਤੇਗ ਬਹਾਦਰ ਜੀਆਂ ਦੇ ਕੋਲ ਵੀ ਅੱਗੇ ਬੱਚੇ ਨੇ, ਅੱਗੇ ਗੁਰੂ ਗੋਬਿੰਦ ਸਿੰਘ ਦੇ ਵੀ ਕੋਲ ਵੀ ਬੱਚੇ ਨੇ, ਬੱਚੇ ਉਹਨਾਂ ਨੇ ਵੀ ਪਾਲੇ ਨੇ, ਬੱਚਿਆਂ ਦੇ ਕੁਰਬਾਨੀਆਂ ਵੀ ਕੀਤੀਆਂ ਨੇ। ਪਰ ਅਸੀਂ ਆਪਣੇ ਬੱਚਿਆਂ, ਧਨ ਦੌਲਤਾਂ ਦੇ ਮੋਹ ਦੇ ਵਿੱਚ ਆਏ ਹਾਂ। ਪਰ ਗੁਰੂ ਕਹਿੰਦਾ ਪਿਆਰ ਰੱਖੋ ਪਰ ਮੋਹ ਨਾ ਕਰਿਓ ਕਦੇ। ਕਹੋ ਨਾਨਕ ਆਪਨ ਤਰੈ, ਜਿਹਨੇ ਵੀ ਇਸ ਗੱਲ ਨੂੰ ਅਪਣਾ ਲਿਓ ਉਹ ਵੀ ਤਰ ਗਿਆ ਆ, ਉਹਦੇ ਨਾਲ ਜਿੰਨੇ ਨਾਲ ਹੋਰ ਜੁੜ ਗਏ ਉਹਨੇ ਸਾਰਿਆਂ ਦਾ ਹੀ ਬੇੜਾ ਪਾਰ ਕਰਤਾ ਆ। ਕਿੱਡੀ ਵੱਡੀ ਖੇਡ ਹੋਣੀ ਆ ਕਿ ਗੁਰੂ ਸਾਹਿਬ ਜੀਆਂ ਦੇ ਕੋਲ ਕਿੰਨੇ ਤਰ੍ਹਾਂ ਦੇ ਸਿੱਖ ਆਉਂਦੇ ਨੇ ਤੇ ਸਤਿਗੁਰੂ ਸਾਰਿਆਂ ਨੂੰ ਆਪਣੇ ਬੇੜੇ 'ਚ ਬਹਾ ਕੇ ਪਾਰ ਲਾਉਂਦੇ ਪਏ ਨੇ।
ਡੱਲੇ ਨੇ ਵੀ ਤੇ ਇਹੋ ਆਖਿਆ, ਸਤਿਗੁਰੂ ਜੀ ਉਹ ਮੈਂ ਆਪਣੇ ਬੱਚੇ ਵਾਰੇ ਨੇ ਤੁਹਾਡੇ ਤੋਂ, ਕੁਛ ਦੇ ਦਵੋ ਸਤਿਗੁਰੂ, ਆਪਣੇ ਘਰ 'ਚ ਪਨਾਹ ਦੇ ਦਵੋ। ਸਤਿਗੁਰੂ ਜੀ ਕਹਿੰਦੇ ਸਭ ਕੁਝ ਮਿਲੂਗਾ ਜਿਸ ਦਿਨ ਤੂੰ ਗੁਰੂ ਵਾਲਾ ਬਣ ਜਾ। ਗੁਰੂ ਵਾਲਾ ਬਣਿਆ, ਸਤਿਗੁਰੂ ਨੇ ਆਪਣੇ ਘਰ 'ਚ ਆਪਣੀ ਥਾਂ ਤੇ ਪਨਾਹ ਦੇ ਦਿੱਤੀ ਆ। ਲੈਣ ਨੂੰ ਉਹਦਾ ਬਹੁਤ ਚਿੱਤ ਕਰਦਾ ਆ। ਅੱਜ ਵੀ ਅਸੀਂ ਪੜ੍ਹਦੇ ਆਏ ਆ ਵੀ ਡੱਲੇ ਨੇ ਸਤਿਗੁਰੂ ਜੀਆਂ ਦੇ ਕੇਸ, ਸਤਿਗੁਰੂ ਜੀਆਂ ਦੇ ਕੰਘੇ ਨੂੰ ਸਾਂਭ ਕੇ ਰੱਖਿਆ ਆ। ਮਿਲਿਆ ਆ, ਸਭ ਕੁਝ ਮਿਲਿਆ ਆ, ਪਰ ਮਿਲਿਆ ਉਦੋਂ ਆ ਜਦੋਂ ਉਹ ਗੁਰੂ ਵਾਲਾ ਬਣਦਾ ਆ। ਸਾਨੂੰ ਵੀ ਇਹ ਸਮਝਾਇਆ ਜਾਂਦਾ, ਓਏ ਤੂੰ ਇਸ ਗੁਰੂ ਦੇ ਲੜ ਲੱਗ ਜਾ। ਮੈਂ ਕਹਿੰਦਾ ਸਾਡਾ ਗੁਰੂ ਤਾਂ ਗੁਰੂ ਗ੍ਰੰਥ ਸਾਹਿਬ ਜੀ ਨੇ ਸਾਡੇ ਲਈ ਕਿੰਨੀ ਨਿਆਰੇ ਪੁਣੇ ਦੀ ਕਹਾਣੀ ਆ। ਸਾਨੂੰ ਕਿਸੇ ਦੇਹ ਦੇ ਨਾਲ ਨਹੀਂ ਜੋੜਿਆ, ਕਿਸੇ ਸਰੀਰ ਨਾਲ ਨਹੀਂ ਜੋੜਿਆ, ਸਾਨੂੰ ਸ਼ਬਦ ਨਾਲ ਜੋੜਿਆ। ਜਿੰਨਾ ਜਪਜੀ ਸਾਹਿਬ ਪੜ੍ਹ ਲਵਾਂਗੇ ਉਹ ਮੇਰੇ ਲਈ ਆਇਆ ਵਾ। ਜਿੰਨਾ ਵਾਹਿਗੁਰੂ ਵਾਹਿਗੁਰੂ ਅਸੀਂ ਕਰ ਲਵਾਂਗੇ ਉਹ ਮੇਰੇ ਤੇ ਆਇਆ, ਮੇਰਾ ਬੋਲਿਆ ਮੇਰੇ ਕੋਲ ਰਹਿ ਜਾਣਾ ਆਇਆ ਵਾ। ਇਸ ਧਨ ਨੂੰ ਕੋਈ ਵੀ ਚੁਰਾ ਕੇ ਜਾਂ ਇਸ ਧਨ ਨੂੰ ਕੋਈ ਖੋਹ ਕੇ ਨਹੀਂ ਲੈ ਕੇ ਜਾ ਸਕਦਾ।